ਆਵੇ ਸਨੋਵਰ ਹੈਗਾ ਆ ਫੋਨ।
ਪਛਾਣ ਚ ਨਾ ਕਿਹੜਾ ਕਿੱਧਰ ਬੈਠਾ, ਕਿਹੜਾ ਕਿੱਧਰ। ਆਹ ਕੌਣ ਆ? ਬੋਲੀ ਬੋਲੀ ਮੜਾ, ਕੌਣ ਆ?
ਵਾਹ ਜੀ ਵਾਹ।
ਬੋਲਦੇ ਆ, ਪਤਾ ਨਹੀਂ ਲੱਗਦਾ ਕੌਣ ਆ।
ਆਵੇ।
ਹੈਲੋ, ਦੱਸੀ ਕੌਣ ਆ?
ਦੱਸੀ ਬੋਲੀ।
ਬੋਲ ਪਾ ਯਾਰ। ਅੱਛਾ ਤੂੰ ਏ।
ਮਲਕ ਗਿਆ ਆਪਦਾ ਕਰਨ।
ਹੱਥ ਨਹੀਂ ਥੱਕਦੇ।
ਸਰ ਜਮਾ ਨਹੀਂ ਥੱਕਦੇ।
ਹੋਰ ਕੀ ਨਹੀਂ ਥੱਕਦਾ?
ਵਰਾਇਟੀ ਸਾਨੂੰ ਬਣਾਉਣੀ ਆਉਂਦੀ, ਪੁਰਾਣੀਆਂ ਬੀਬੀਆਂ ਨੂੰ ਆਉਂਦੀ ਵੀ ਨਹੀਂ।
ਨਾ, ਪੁਰਾਣੀਆਂ ਬੀਬੀਆਂ ਦੇ ਐਵੇਂ ਘਾਹ 'ਚ ਹੀ ਤੁਰ ਕੇ ਆਈਆਂ।
ਇੱਧਰ ਆਹੇ ਟਰੈਕਟਰ ਦੇ ਵਿੱਚ ਸਲੈਂਸਰ ਪਵਾਇਆ ਹੁੰਦਾ। ਬੋਲੀ।
ਮੁੜ ਕੇ ਕਹਿਣਾ ਚਾਚਾ।
ਇਹ ਪੱਠੇ ਹੀ ਬੈਠੇ ਪਏ ਨੇ।
ਪੱਠੇ ਬਹਿ ਗਏ।
ਚਾਚਾ ਵਾਓ, ਚਾਚਾ ਵਾਓ, ਚਾਚਾ ਵਾਓ, ਚਾਚਾ ਵਾਓ।
ਮਾਸਟਰ ਮਾਸੀ ਵਾਓ।
Wow, nice.
ਮਾਤਾ, ਕੀ ਹੋਇਆ? ਕੀ ਚੱਕਰ ਪੈ ਗਿਆ ਇਹਦੇ ਇੰਜਨ ਨੂੰ ਮੋਟੇ ਦੇ?
ਜੋ ਤੇਰੇ ਇੰਜਨ ਨੂੰ ਪਿਆ ਉਹ ਉਹਦੇ ਇੰਜਣ ਨੂੰ ਪੈ ਗਿਆ।
ਆਪਣਾ ਵਧੀਆ ਬੋਲ ਰਿਹਾ ਆਪਣਾ ਯਾਰ ਇਹਦਾ ਬੋਲੀ।
ਕੋਈ ਆਵਾਜ਼ ਡਾਊਨ ਕਰ ਗਿਆ ਆਪਣੀ।
ਸਪੀਕਰ ਡਾਊਨ ਆ ਤੇ ਹੁਣ ਅਸੀਂ ਕੀ ਕਰੀਏ?
ਬਹਿ ਗਿਆ।
ਨਵੇਂ ਸੈੱਲ ਪਾਓ।
ਤੇ ਸੈੱਲ ਸਵੇਰ ਤੱਕ ਪੈ ਜਾਣਗੇ।
ਇਹਨੂੰ ਪੈਣਗੇ ਹੁਣ ਥੋੜੀ ਪੈਣਗੇ।
ਕਿਹੜੇ ਪਾਉਣੇ ਆਪਾਂ, ਐਵਰੈਸਟ ਦੇ?
ਹਾਂ।
ਤੇ ਐਵਰੀ ਡੇ ਦੇ।
ਐਵਰੀ ਡੇ ਦੇ।
ਮੋਟੇ ਬੋਲੀ, ਉੱਚੀ ਬੋਲੀ, ਸਹੀ ਬੋਲ।
ਸਹੀ, ਹੁਣ ਮੈਂ ਕਿੰਨਾ ਕੁ ਸਹੀ ਹੋ ਗਿਆ। ਸਹੀ ਸੰਗ ਬੈਠਾ ਪਿਆ, ਸੰਗ ਬੈਠਾ ਪਿਆ, ਇੰਜਣ ਕੀ ਪਾਊਗਾ ਨਵਾਂ ਆਪਦਾ।
ਦੱਸ ਦਿੰਦਾ।
ਇਹ ਕੱਲ ਨੂੰ ਵੇਖੀ ਤੈਨੂੰ ਜਾ ਕੇ ਮੂੰਹ ਦਾ
ਨਵਾਂ ਕਨਸੈਪਟ ਜਾਗੋ ਲਈ। ਬਸ ਸਹੀ ਹੈ, ਦੋਵੇਂ ਟਰੈਕਟਰ ਵਧੀਆ ਬਣਾ ਦੇ। ਵਾਹ ਜੀ ਵਾਹ।
ਬੋਲੀ ਮੜਾ, ਕੌਣ ਆ?
ਵਾਹ ਜੀ ਵਾਹ।
ਬੋਲਦੇ ਆ, ਪਤਾ
ਦਾਦੇ ਤੇਰੀ ਪਛਾਣ ਆਵੇ।
ਹੈਲੋ, ਦੱਸੀ ਕੌਣ ਆ?
ਦੱਸੀ ਬੋਲੀ। ਗੁਰਦੀਪ ਆ, ਗੁਰਦੀਪ ਆ, ਗੁਰਦੀਪ ਆ, ਗੁਰਦੀਪ ਆ। ਤੂੰ ਡਰਾਈ ਜਾਨੀ ਨਹੀਂ, ਤੁਸੀਂ ਤਾਂ ਡਰਾਉਂਦੇ ਹੀ ਰਹਿੰਦੇ ਜੇ।
ਕੌਣ ਜੇ ਤੂੰ?
ਕੀ ਕਰਾਉਣਾ ਵਾ?
ਕਢਾਉਣੀ ਮੈਲ ਜੀ।
ਮੰਗਾ ਜਿਹੜਾ ਮੰਗਾ ਕੰਮ ਕਰੀ ਜਾਂਦਾ ਨਾ, ਇਹ ਦੁਨੀਆ ਜਿੱਤਣ ਵਾਲੀ ਗੱਲ ਹੋਈ ਜਾਂਦੀ। ਵੇਲਾ ਚਾ ਫਸਿਆ ਆ।
ਗੋਆ ਜਾ ਨੌਵਾਂ ਚੱਕ। ਹਾਂ, ਗੋਆ ਗਾਵਾ।
ਤੂੰ ਵੀ ਕਢਾਉਣਾ ਪੈਡੀਕਿਉਰ ਆਪਦਾ?
ਇਹਦਾ ਸਾਰਾ ਮੇਰਾ ਸਾਰਾ ਹੀ ਕਰਾਉਣਾ।
ਇਹਦਾ
ਇਹਦੇ ਸਾਰੇ ਸਰੀਰ ਚੋਂ ਕੱਢਣਾ ਪੈਣਾ।
ਆਪਦੇ ਲਈ ਕੰਮ ਨਾ ਦੱਸ, ਟੋਇਆ ਚੋਂ ਕੱਢਣਾ ਪੈਣਾ।
ਜਾਈ ਵੇ।
ਉਹ ਕੋਣ ਬੋਲਿਆ ਹੀ ਆ।
ਰਾਈਮ ਰਾਈਮ।
ਉਹ ਡਰਾਈ ਦਿੱਤਾ ਰੂਬੀ ਨੇ ਸਾਨੂੰ।
ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਅੜਿਆ ਈ ਓਏ।
ਓਏ ਬਦਲਤਾ ਬਦਲਤਾ ਬਦਲਤਾ।
ਲੜਿਆ ਈ ਓਏ, ਸਹੀ ਸੀ ਯਾਰ।
ਲੜਿਆ ਕਹੀਦਾ ਤੂੰ ਅੜਿਆ ਕਿਆ?
ਇੰਨੇ ਨਹੀਂ ਗੀਤ ਆਉਂਦੇ। ਸਹੀ ਸੀ ਮੈਂ ਚੱਲੀ। ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਹੀ ਲੋਕਾਂ ਦੇ। ਹਾਏ, ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਹੀ ਲੋਕਾਂ ਦੇ। ਹਾਏ, ਸੱਪ ਬਾਰੀ ਵਿੱਚੋਂ ਸਾਹ ਦੇਵੇ, ਹਾਏ, ਸੱਪ ਬਾਰੀ ਵਿੱਚੋਂ ਸਾਹ ਦੇਵੇ, ਨੀ ਜੇ ਮੈਂ ਤੈਥੋਂ ਮੁੱਖ ਮੋੜਾਂ, ਮੈਨੂੰ ਕਬਰ ਨਾ ਥਾਂ।
ਚਾਦਰ ਕੱਢਦੀ ਗਿਣ ਪਾ ਤੋਪੇ ਪਾਵਾਂ ਪੇ ਪਾਵਾਂ।
ਹੁਣੇ ਤੂੰ ਇਹਨੂੰ
ਮੈਂ ਕਿਹਾ ਐਵੇਂ ਨਾ ਫੁਕਰੀ ਜੀ ਬਣ ਜਾ ਕਰ, ਰੁੱਸ ਕੇ ਬਹਿ ਜਾਂਦੀ।
ਤੈਨੂੰ ਗਿਆ ਵਾ ਸੌਂਦਾ।
ਕੋਈ ਨਹੀਂ, ਜੇ ਫੁਕਰੀ ਵੀ ਮਾਰਨ ਵਾਲਾ ਹੀ ਮਾਰ ਸਕਦਾ ਹਰ ਹਾਰੀ ਸਾਰੀ ਦੇ
ਕੱਲ ਦਾ ਦਿਨ, ਕੱਲ ਦਾ ਦਿਨ ਆ ਇਹਦੇ ਕੋਲੇ, ਕੱਲ ਦਾ ਦਿਨ ਆ।
ਤੇ ਕੱਲ ਦਾ ਦਿਨ ਹੀ ਤੁਹਾਡੇ ਕੋਲ ਆ। ਕਹਿ ਲੋ ਫੁਕਰੀ ਫੁਕਰੀ, ਮਗਰੋਂ ਤੁਸੀਂ ਰੋਣਾ ਹੀ ਆ ਜਦੋਂ ਲੱਭੀ ਰਾਮਣ ਇੱਥੇ। ਹਾਂ, ਮੇਰੇ ਸਾਹਮਣੇ ਰੋਵੋ ਨਾ ਰੋ, ਮਗਰੋਂ ਇਹ ਆਸੇ ਪਾਸੇ ਖੁੰਝਾਂ 'ਚ ਲੜ ਕੇ ਰੋਂਦੇ ਹੋ।
ਅਸੀਂ ਕੋਈ ਨਹੀਂ ਰੋਂਦੇ, ਅਸੀਂ ਤਾਂ ਬਹੁਤ
ਗਰੰਟੀ ਵਾਲੀ ਗੱਲ ਆ, ਤੂੰ ਤਾਂ ਪਹਿਲਾਂ ਰੋਏਗੀ, ਤੂੰ ਤਾਂ ਹਰਮਨ ਨੂੰ ਲਿਆਉਣ ਲੱਗੀ ਰੋਪੀ ਸੀ।
ਆਪਾਂ ਪਿਆਰ ਨਾਲ ਰਵਾਂਗੇ ਨਾ।
ਹਾਂ।
ਤੂੰ ਤਾਂ ਹਰਮਨ ਨੂੰ ਲਿਆਉਣ ਲੱਗੀ ਰੋਪੀ ਸੀ, ਮੈਨੂੰ ਤਾਂ ਫਿਰ ਤੋਰਨਾ ਤੂੰ। ਤੂੰ ਤਾਂ ਰਾਤੀ ਰੋਪੀ ਸੀ ਫੇਸ਼ੀਅਲ ਕਰਾ ਕੇ।